ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਸਿਮਰਨ Majhe Vale Vlogs ਵਿੱਚ। ਆਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਹੋਗੇ, ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵੀਡੀਓ ਪੂਰੀ ਐਂਡ ਤੱਕ ਜ਼ਰੂਰ ਦੇਖਿਆ ਕਰੋ, ਕਿਉਂਕਿ ਫਿਰ ਤੁਸੀਂ ਸਾਨੂੰ ਕਮੈਂਟ ਕਰਕੇ ਬਹੁਤ ਚੀਜ਼ਾਂ ਪੁੱਛਦੇ ਆ। ਮੈਨੂੰ ਲੱਗਦਾ ਕਿ ਤੁਸੀਂ ਸ਼ਾਇਦ ਵੀਡੀਓ ਜਿਹੜੀ ਪੂਰੀ ਐਂਡ ਤੱਕ ਨਹੀਂ ਵੇਖਦੇ ਆ, ਇਸੇ ਲਈ ਹੀ ਤੁਸੀਂ ਮੈਨੂੰ ਫਿਰ ਕਮੈਂਟ ਕਰਕੇ ਪੁੱਛਦੇ ਆ ਕਿ ਦੀਦੀ ਇਹ ਹਫ਼ਤੇ 'ਚ ਕਿੰਨੀ ਵਾਰ ਲਗਾਉਣਾ ਜਾਂ ਕਦੋਂ ਲਗਾਉਣਾ ਜਾਂ ਇਹਦਾ ਕੀ ਨਾਮ ਆ। ਹਾਂ, ਤੇ ਤੁਸੀਂ ਵੀਡੀਓ ਪੂਰੀ ਜ਼ਰੂਰ ਦੇਖਿਆ ਕਰੋ। ਤੁਸੀਂ ਵੀਡੀਓ ਜਿਹੜੀ ਆ ਗਾਂਹ ਪਿਛਾਂਹ ਕਰਕੇ ਵੇਖਦੇ ਆ, ਤੇ ਇਸ ਕਰਕੇ ਤੁਹਾਨੂੰ ਜਿਹੜਾ ਮੇਰੀ ਕਹੀ ਹੋਈ ਜਿਹੜੀ ਪੂਰੀ ਗੱਲ ਆ ਉਹ ਤੁਹਾਨੂੰ ਪਤਾ ਨਹੀਂ ਲੱਗਦੀ ਆ। ਸੋ ਪੁੱਛਣਾ ਵੀ ਚੰਗੀ ਗੱਲ ਆ, ਪਰ ਕਦੀ ਕਦੀ ਹੁੰਦਾ ਵਾ ਕਿ ਅਸੀਂ ਚੰਗੀ ਤਰ੍ਹਾਂ ਵੀਡੀਓ 'ਚ ਦੱਸ ਵੀ ਦਿੰਦੇ ਆ, ਫਿਰ ਵੀ ਤੁਸੀਂ ਜੇ ਪੁੱਛਦੇ ਆ ਤੇ ਫਿਰ ਸਾਨੂੰ ਲੱਗਦਾ ਕਿ ਸ਼ਾਇਦ ਤੁਸੀਂ ਕਿਤੇ ਨਾ ਕਿਤੇ ਵੀਡੀਓ ਜਿਹੜੀ ਪੂਰੀ ਨਹੀਂ ਵੇਖੀ ਆ। ਤੇ ਅੱਜ ਆਪਾਂ ਜਿਹੜੀ ਵੀਡੀਓ ਦੀ ਸ਼ੁਰੂਆਤ ਕਰਨੀ ਆ, ਅੱਜ ਤੋਂ ਉਸ ਤੋਂ ਪਹਿਲਾਂ ਆਪਾਂ ਇੱਕ ਚੰਗੇ ਜਿਹੇ ਕਮੈਂਟ ਨਾਲ ਸ਼ੁਰੂਆਤ ਕਰਦੇ ਆ। ਸਾਡੀ ਭੈਣ ਪਰਮਜੀਤ ਕੌਰ, ਅਸੀਂ ਕੱਲ੍ਹ ਵੀ ਉਹਨਾਂ ਦੀ ਵੀਡੀਓ ਵਿੱਚ ਉਹਨਾਂ ਦਾ ਨਾਂ ਲਿਆ ਸੀ। ਇਹ ਬਹੁਤ ਭੈਣਾਂ ਦੇ ਨਾਂ ਹੁੰਦੇ ਜਿਹੜੇ ਪਰਮਜੀਤ ਕੌਰ, ਇਹਨਾਂ ਦੀ ਆਈਡੀ ਵੀ ਪਰਮਜੀਤ ਕੌਰ ਨਾਂ ਤੇ ਆ। ਤੇ ਇਹਨਾਂ ਨੇ ਭੈਣ ਨੇ ਕਿਹਾ ਕਿ ਭੈਣੇ ਤੁਹਾਡੀ ਵੀਡੀਓ ਸਾਨੂੰ ਬਹੁਤ ਚੰਗੀਆਂ ਲੱਗਦੀਆਂ ਵਾ ਤੇ ਤੁਹਾਡੀ ਵੀਡੀਓ ਦਾ ਸਾਨੂੰ ਬੜੀ ਬੇਸਬਰੀ ਨਾਲ ਇੰਤਜ਼ਾਰ ਰਹਿੰਦਾ, ਜਿਸ ਤਰ੍ਹਾਂ ਕਿ ਸਾਨੂੰ ਸ਼ਾਮ ਦੀ ਚਾਹ ਦਾ ਇੰਤਜ਼ਾਰ ਹੁੰਦਾ। ਸੋ ਭੈਣ ਜੀ ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ ਜੋ ਤੁਸੀਂ ਮੈਨੂੰ ਇੰਨਾ ਪਿਆਰ ਕਰਦੇ ਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਅੱਜ ਦੀ ਆਪਾਂ ਵੀਡੀਓ ਜਿਹੜੀ ਲੈ ਕੇ ਆਏ ਆ ਸਕਿਨ ਦੇ ਅਕੋਰਡਿੰਗ ਹੀ ਲੈ ਕੇ ਆਏ ਆ। ਸਿਆਲ ਦਾ ਮੌਸਮ ਸ਼ੁਰੂ ਹੋ ਗਿਆ। ਸਿਆਲ ਦੇ ਵਿੱਚ ਬਹੁਤ ਚੀਜ਼ਾਂ ਹੁੰਦੀਆਂ ਜੋ ਕੁਦਰਤੀ ਸਾਨੂੰ ਕੁਦਰਤ ਵੱਲੋਂ ਫਲ ਜਿਹੜੇ ਆ ਸਾਰੇ ਸਿਆਲ ਦੇ ਵਿੱਚ ਆਉਂਦੇ ਆ। ਜਿਹੜੇ ਫਲ ਸਾਨੂੰ ਠੰਡ ਦੇ ਵਿੱਚ ਮਨਾ ਕੀਤੇ ਜਾਂਦੇ, ਉਹੀ ਫਲ ਜਿਹੜੇ ਆ ਸਿਆਲ ਦੇ ਵਿੱਚ ਆਉਂਦੇ ਆ, ਹਨਾ। ਤੇ ਬਾਕੀ ਅੱਜ ਕੱਲ੍ਹ ਅਸੀਂ ਜਦੋਂ ਗਰਮੀ ਹੁੰਦੀ ਤਾਂ ਅਸੀਂ ਅਸੀਂ ਧੁੱਪ ਤੋਂ ਬਚਾਅ ਕਰਦੇ ਹਾਂ ਕਿ ਅਸੀਂ ਧੁੱਪ ਦੇ ਵਿੱਚ ਨਹੀਂ ਜਾਣਾ ਵਾ, ਤੇ ਧੁੱਪ ਦੇ ਵਿੱਚ ਨਹੀਂ ਜਾਣਾ ਕਿਉਂਕਿ ਸਾਡੀ ਸਕਿਨ ਕਾਲੀ ਹੋ ਜੂਗੀ। ਪਰ ਸਿਆਲ ਦੇ ਵਿੱਚ ਅਸੀਂ ਧੁੱਪ 'ਚ ਬਹਿੰਦੇ ਹਾਂ। ਅੱਜ ਮੈਂ ਤੁਹਾਨੂੰ ਦੱਸੂਗੀ ਨਾ ਸਭ ਤੋਂ ਪਹਿਲਾਂ ਤੇ ਇੱਕ ਚੀਜ਼ ਕਿ ਤੁਸੀਂ ਧੁੱਪ ਦੇ ਵਿੱਚ ਜਦੋਂ ਵੀ ਬਹਿੰਦੇ ਆ ਨਾ, ਤੇ ਧੁੱਪ ਵੱਲ ਕਦੀ ਵੀ ਮੂੰਹ ਕਰਕੇ ਨਾ ਬਿਹਾ ਕਰੋ। ਧੁੱਪ ਲਓ, ਧੁੱਪ ਲੈਣੀ ਬਹੁਤ ਜ਼ਰੂਰੀ ਹੁੰਦੀ ਆ। ਘੰਟਾ, ਅੱਧਾ ਘੰਟਾ, ਜਿੰਨਾ ਵੀ ਤੁਹਾਡੇ ਕੋਲ ਟਾਈਮ ਹੁੰਦਾ ਧੁੱਪ ਜ਼ਰੂਰ ਲਿਆ ਕਰੋ, ਪਰ ਧੁੱਪ ਵੱਲ ਆਪਣੀ ਪਿੱਠ ਕਰਕੇ ਬਿਹਾ ਕਰੋ। ਮੂੰਹ ਤੇ ਸਿੱਧਾ ਜਿਹੜਾ ਧੁੱਪ ਦਾ ਪੈਣਾ ਉਹ ਚੰਗੀ ਗੱਲ ਨਹੀਂ ਹੁੰਦੀ, ਉਹਦੇ ਨਾਲ ਚਿਹਰੇ ਤੇ ਜਿਹੜੀਆਂ ਵਾ ਕਾਲਾਪਨ ਆ ਜਾਂਦਾ ਵਾ। ਧੁੱਪ ਦੇ ਵਿੱਚ ਇਹੋ ਜਿਹੀਆਂ ਵੇਵਸ ਹੁੰਦੀਆਂ ਜੋ ਸਾਡੇ ਚਿਹਰੇ ਤੇ ਸਿੱਧੀਆਂ ਪੈਂਦੀਆਂ ਵਾ। ਤੇ ਇੱਧਰ ਮੈਂ ਤੁਹਾਨੂੰ ਜਿਹੜੀ ਅੱਜ ਚੀਜ਼ ਵਿਖਾਉਣ ਲੱਗੀ ਆ, ਇਹ ਵਾ ਸੇ। ਇਹ ਛੋਟੇ ਜਿਹੇ ਸੇ ਦਾ ਇੰਨਾ ਕੁ ਵਧੀਆ ਕਮਾਲ ਆ, ਇਹਦਾ ਇੰਨਾ ਕੁ ਵਧੀਆ ਚੰਗਾ ਰਿਜ਼ਲਟ ਮਿਲਦਾ ਵਾ ਕਿ ਤੁਸੀਂ ਆਪਣੇ ਚਿਹਰੇ ਤੇ ਇਹਨੂੰ ਜਦੋਂ ਲਗਾਓਗੇ ਤੇ ਤੁਹਾਨੂੰ ਖੁਦ ਹੀ ਪਤਾ ਲੱਗ ਜਾਣਾ ਕਿ ਇਹਦਾ ਕਿੰਨਾ ਚੰਗਾ ਰਿਜ਼ਲਟ ਵਾ। ਇਹ ਮਾਤਰ ਦਸ ਕੁ ਰੁਪਏ ਦਾ ਸੇਬ ਬਾਜ਼ਾਰ ਦੇ ਵਿੱਚੋਂ ਮਿਲਣ ਵਾਲਾ ਇੰਨਾ ਕਮਾਲ ਦਾ ਕੰਮ ਕਰਦਾ ਵਾ ਨਾ। ਇੱਧਰ ਆਪਾਂ ਜਿਹੜਾ ਵਾ ਅੱਧਾ ਸੇਬ ਲੈ ਕੇ ਉਹਦਾ ਆਪਾਂ ਰਸ ਕੱਢ ਲਿਆ ਵਾ, ਠੀਕ ਹੈ।
ਇੱਕ ਸੇਬ ਦਾ ਰਸ ਤੁਸੀਂ ਦੋ ਵਾਰ ਕੱਢ ਸਕਦੇ ਆ। ਅੱਧੇ ਸੇਬ ਦਾ ਆਪਾਂ ਰਸ ਕੱਢਿਆ ਵਾ, ਠੀਕ ਹੈ। ਔਰ ਉਸ ਤੋਂ ਬਾਅਦ ਆਪਾਂ ਲਿਆ ਵਾ ਇੱਥੇ ਪਾਊਡਰ ਵਾਲਾ ਦੁੱਧ, ਸੁੱਕਾ ਪਾਊਡਰ ਦੁੱਧ, ਜਿਹੜਾ ਕਿ ਆਮ ਦੁਕਾਨ ਤੋਂ ਤੁਹਾਨੂੰ ਪੰਜ ਰੁਪਏ ਦਾ ਪਾਊਚ ਮਿਲ ਜਾਂਦਾ ਵਾ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਵਾ, ਆਪਾਂ ਇਹ ਜਿਹੜਾ ਇੱਧਰ ਮੈਂ ਰੂੰ ਲੈ ਲਿਆ ਵਾ, ਰੂੰ ਨੂੰ ਜਿਹੜਾ ਵਾ ਮੈਂ ਚੰਗੀ ਤਰ੍ਹਾਂ ਪਾਣੀ ਦੇ ਨਾਲ ਧੋ ਲਿਆ, ਕਿਉਂਕਿ ਰੂੰ ਦੇ ਵਿੱਚ ਵੀ ਕੁਛ ਨਾ ਕੁਛ ਕਿਤੇ ਨਾ ਕਿਤੇ ਮਿੱਟੀ ਘੱਟਾ ਹੁੰਦਾ। ਤੁਸੀਂ ਵੀ ਵੇਖਿਆ ਹੋਣਾ ਜਦੋਂ ਰੂੰ ਝਾੜਦਾ ਵਾ, ਜਦੋਂ ਰੂੰ ਪਿੰਜੀਦਾ ਵਾ, ਜਦੋਂ ਰੂੰ ਅਸੀਂ ਕਦੀ ਵੀ ਜਿੱਥੋਂ ਵੀ ਕੱਢਦੇ ਤੇ ਬਹੁਤ ਘੱਟਾ ਇਹਦੇ ਚੋਂ ਨਿਕਲਦਾ ਵਾ, ਇਹਦਾ ਆਪਣਾ ਹੀ ਹੁੰਦਾ ਵਾ, ਜਿਸ ਤਰ੍ਹਾਂ ਕਿ ਛਿੱਟੀਆਂ ਦਾ ਵਿੱਚ ਨਿੱਕਾ ਨਿੱਕਾ ਕਿਣਕਾ ਕਿਣਕਾ। ਇਹਨੂੰ ਮੈਂ ਧੋ ਲਿਆ, ਧੋਣ ਤੋਂ ਬਾਅਦ ਇਹਨੂੰ ਕੁੱਟ ਕੇ ਨਿਚੋੜ ਲਿਆ। ਇਹਨੂੰ ਇੱਕ ਮੈਂ ਬੜਾ ਸੋਹਣਾ ਜਿਹਾ ਇਸ ਤਰ੍ਹਾਂ ਦਾ ਤੂੰਬਾ ਬਣਾ ਲਿਆ, ਠੀਕ ਹੈ। ਪਹਿਲਾਂ ਤੇ ਮੈਂ ਜਿਹੜਾ ਇਹ ਜਿਹੜਾ ਰਸ ਕੱਢਿਆ ਵਾ ਨਾ ਆਪਣਾ ਸੇਬ ਦਾ, ਇਹਨੂੰ ਪਹਿਲਾਂ ਮੈਂ ਆਪਣੇ ਚਿਹਰੇ ਤੇ ਲਗਾਉਂਗੀ, ਠੀਕ ਹੈ। ਜ਼ਿਆਦਾ ਮੈਂ ਨਹੀਂ ਲਗਾਉਣਾ ਵਾ, ਜਿੰਨਾ ਕੁ ਮੈਨੂੰ ਚਾਹੀਦਾ ਵਾ ਆਪਣੇ ਚਿਹਰੇ ਤੇ ਜਿਹੜਾ ਵਾ ਲਗਾ ਲੈਣਾ। ਜਿਸ ਤਰ੍ਹਾਂ ਅਸੀਂ ਕਦੀ ਕਦੀ ਆਪਣੇ ਗੁਲਾਬ ਜਲ ਦੇ ਨਾਲ ਚਿਹਰੇ ਨੂੰ ਸਾਫ਼ ਕਰਦੇ ਹਾਂ, ਇੱਥੇ ਮੈਂ ਸੇਬ ਦੇ ਰਸ ਦੇ ਨਾਲ ਹੀ ਚਿਹਰੇ ਨੂੰ ਚੰਗੀ ਤਰ੍ਹਾਂ ਸਾਫ਼ ਵੀ ਕਰੂੰਗੀ ਤੇ ਫਿਰ ਮੈਨੂੰ ਆਪਣੇ ਚਿਹਰੇ ਤੇ ਲੱਗਾ ਰਹਿਣ ਦੂੰਗੀ। ਦਸ ਤੋਂ ਪੰਜ ਮਿੰਟ ਤੱਕ ਇਹਨੂੰ ਲੱਗਾ ਰਹਿਣ ਦੇਣਾ। ਇਹਨੂੰ ਤੁਸੀਂ ਨਾ ਬਿਲਕੁਲ ਵੀ ਉਤਾਰਨਾ ਨਹੀਂਗਾ, ਚੰਗੀ ਤਰ੍ਹਾਂ ਤੁਸੀਂ ਸਾਰੇ ਚਿਹਰੇ ਤੇ ਲਗਾ ਲੈਣਾ ਮਲ ਕੇ, ਤਾਂ ਕਿ ਤੁਹਾਡੇ ਜਿਹੜੇ ਚਿਹਰੇ ਦੇ ਅੰਦਰ ਜਿੰਨੇ ਵੀ ਤੁਹਾਡੇ ਜਿਹੜੇ ਜਿੱਦਾਂ ਆਪਾਂ ਬੋਲ ਦਿੰਦੇ ਆ ਨਾ ਛੋਟੇ ਛੋਟੇ, ਜਿੱਦਾਂ ਕੀ ਬੋਲਦੇ ਉਹਨੂੰ, ਮੈਂ ਭੁੱਲ ਗਈ ਬੋਲਣਾ, ਤੁਹਾਨੂੰ ਕੁਝ ਬੋਲਣਾ ਚਾਹੁੰਦੀ ਸੀ, ਤੇ ਉਹ ਉਹਦੇ ਅੰਦਰ ਚਲ ਜਾਂਦਾ। ਛੋਟੇ ਛੋਟੇ ਜਿਹੜੇ ਸਾਡੇ ਚਿਹਰੇ ਦੇ ਅੰਦਰ ਮਤਲਬ ਛੇਦੇ ਹੁੰਦੇ, ਉਹਨਾਂ ਦੇ ਅੰਦਰ ਚਲ ਜਾਂਦਾ, ਉਹਦੇ ਰਾਹ ਸਾਡੀ ਸਕਿਨ ਦੇ ਅੰਦਰ ਜਾਂਦਾ ਵਾ। ਬੜਾ ਵਧੀਆ ਕਮਾਲ ਦਾ ਕੰਮ ਕਰਦਾ ਵਾ। ਦੇਖੋ, ਪੂਰਾ ਚੰਗੀ ਤਰ੍ਹਾਂ ਮੈਂ ਚਿਹਰਾ ਸਾਫ਼ ਕਰ ਲਿਆ ਵਾ ਇਹਦੇ ਨਾਲ, ਸਾਰਾ ਚਿਹਰਾ ਬਿਲਕੁਲ ਸਾਫ਼ ਹੋ ਗਿਆ। ਤੇ ਹੁਣ ਆਪਾਂ ਕੀ ਕਰਨਾ ਵਾ, ਹੁਣ ਆਪਾਂ ਲੈਣਾ ਵਾ ਸੁੱਕਾ ਵਾਲਾ ਪਾਊਡਰ ਦੁੱਧ। ਪਾਊਡਰ ਦੁੱਧ ਜਿਹੜਾ ਵਾ ਆਪਾਂ ਇਹਦੇ ਵਿੱਚ ਮਿਕਸ ਕਰਾਂਗੇ। ਇੱਥੇ ਕੋਈ ਅੱਧਾ ਕੁ ਚਮਚ ਮੇਰੇ ਕੋਲ ਜਿਹੜਾ ਵਾ, ਅੱਧਾ ਚਮਚ ਬਚਿਆ ਵਾ ਜਿਹੜਾ ਰਸ ਆ, ਤੇ ਇਹਦੇ ਵਿੱਚ ਆਪਾਂ ਚਾਹ ਵਾਲਾ ਅੱਧਾ ਚਮਚ ਹੀ ਇਹਦੇ 'ਚ ਆਪਾਂ ਜਿਹੜਾ ਵਾ ਸੁੱਕਾ ਮਿਲਕ ਪਾਵਾਂਗੇ, ਠੀਕ ਹੈ। ਇਹਨੂੰ ਫਿਰ ਆਪਾਂ ਇੱਕ ਹੱਥ ਦੇ ਨਾਲ ਹੀ ਇਹਨੂੰ ਇੱਕ ਮਿਕਸ ਕਰੀਮ ਬਣਾ ਲੈਣਾ ਵਾ। ਦੇਖੋ, ਓਪਨ ਪੋਰਸ, ਹੁਣ ਮੈਨੂੰ ਚੇਤਾ ਆਇਆ, ਉਦੋਂ ਮੈਨੂੰ ਚੇਤਾ ਨਹੀਂ ਸੀ ਆਉਣ ਡਿਆ ਕਿ ਸਕਿਨ ਤੇ ਜਿਹੜੇ ਸਾਡੇ ਓਪਨ ਪੋਰਸ ਹੁੰਦੇ ਨਾ, ਉਹਦੇ ਜਿਹੜੇ ਛੇਦੇ ਦੇ ਰਾਹ ਸਾਡੀ ਸਕਿਨ ਦੇ ਅੰਦਰ ਕੋਈ ਵੀ ਚੀਜ਼ ਤਾਂ ਹੀ ਜਾਂਦੀ ਹੈ ਜੇ ਉਹਨੂੰ ਆਪਾਂ ਪੰਜ ਤੋਂ ਛੇ ਮਿੰਟ ਤੱਕ ਚਿਹਰੇ ਤੇ ਉਹਨੂੰ ਲਗਾਵਾਂਗੇ। ਜੇ ਫਟਾਫਟ ਲਗਾਇਆ ਤੇ ਤਦ ਤੱਕ ਨਹੀਂ ਹੈ, ਥੋੜਾ ਜਿਹਾ ਮੰਨ ਲਓ। ਦੇਖੋ, ਇਹਦੀ ਬੜੀ ਹੀ ਵਧੀਆ ਜਿਹੜੀ ਨਾ ਕਰੀਮ ਬਣ ਗਈ ਆ, ਦੇਖ ਸਕਦੇ ਆ, ਨਾ ਇਹ ਜ਼ਿਆਦਾ ਪਤਲੀ ਆ, ਨਾ ਇਹ ਜ਼ਿਆਦਾ ਗਾੜ੍ਹੀ ਆ, ਬੜੀ ਵਧੀਆ, ਠੀਕ ਹੈ। ਹੁਣ ਮੈਂ ਇਹਨੂੰ ਇੱਕ ਕਰੀਮ ਨੂੰ ਜਿਹੜਾ ਵਾ ਆਪਣੇ ਚਿਹਰੇ ਤੇ, ਪਹਿਲਾਂ ਤਾਂ ਮੈਂ ਇਹਨੂੰ ਸਾਰੇ ਚਿਹਰੇ ਤੇ ਲਗਾ ਲੂੰਗੀ।
ਤੁਸੀਂ ਧੁੱਪ ਦੇ ਵਿੱਚ ਬਹਿ ਕੇ ਵੀ ਇਹ ਵਾਲੀ ਜਿਹੜੀ ਆ ਮਸਾਜ ਕਰ ਸਕਦੇ ਆ। ਬਾਕੀ ਧੁੱਪ ਵੱਲ ਪਿੱਠ ਕਰਕੇ ਬਿਓ। ਜਦੋਂ ਵੀ ਤੁਸੀਂ ਇਹ ਮਸਾਜ ਕਰਦੇ ਆ ਤੇ ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਤੁਸੀਂ ਇੱਕ ਘੰਟਾ ਤੱਕ ਆਪਣੇ ਚਿਹਰੇ ਨੂੰ ਧੁੱਪ ਜਿਹੜੀ ਨਾ ਹੀ ਵਿਖਾਓ ਤੇ ਚੰਗੀ ਗੱਲ ਹੈ। ਇੱਧਰ ਸਾਰੀ ਜਿੰਨੀ ਵੀ ਮੈਂ ਕਰੀਮ ਬਣਾਈ ਸੀ ਆਪਣੇ ਚਿਹਰੇ ਤੇ ਲਗਾ ਲਈ ਆ। ਇਹ ਕਰੀਮ ਆਪਾਂ ਇੱਕ ਜਿਹੜਾ ਵਾ ਮਾ ਪੈਕ ਵੀ ਬਣਾਇਆ ਵਾ ਤੇ ਆਪਾਂ ਇਹਦੇ ਨਾਲ ਮਸਾਜ ਵੀ ਕਰਾਂਗੇ। ਬਿਲਕੁਲ ਪੋਲੇ ਹੱਥਾਂ ਨਾਲ ਮਸਾਜ ਕਰਨੀ ਆ, ਕੋਈ ਇਹ ਨਹੀਂ ਆ ਕਿ ਇਹਦੇ ਵਿੱਚ ਕੋਈ ਆਹ ਸਟੈਪ ਇਸਤੇਮਾਲ ਕਰਨਾ ਜਾਂ ਆਹ ਕਰਨਾ। ਤੁਸੀਂ ਦਸ ਮਿੰਟ ਲਈ ਇੱਕ ਵਧੀਆ ਜਿਹੇ ਨੂੰ ਹੌਲੀ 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 ਆਪਣੇ ਚਿਹਰੇ ਤੇ ਮਸਾਜ ਕਰੀ ਜਾਇਓ, ਦੇਖਿਓ ਕਿ ਤੁਹਾਡਾ ਚਿਹਰਾ ਕਿੰਨਾ ਸੋਹਣਾ ਤੇ ਕਿੰਨਾ ਵਧੀਆ ਗਲੋ ਕਰਦਾ ਵਾ। ਮੈਂ ਨਾਲ ਦੀ ਨਾਲ ਤੁਹਾਨੂੰ ਦੱਸਦਾ, ਫਿਰ ਤੁਸੀਂ ਮੈਨੂੰ ਪੁੱਛਣਾ ਕਿ ਦੀਦੀ ਅਸੀਂ ਇਹਨੂੰ ਕਦੋਂ ਲਗਾਈਏ, ਕਿਸ ਤਰ੍ਹਾਂ ਲਗਾਈਏ। ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ, ਜਿਹੜੀਆਂ ਸਾਡੀ ਨੈਚੁਰਲ ਚੀਜ਼ਾਂ ਹੁੰਦੀਆਂ ਨਾ, ਜੇ ਤੁਸੀਂ ਉਹਨਾਂ ਨੂੰ ਰੋਜ਼ ਵੀ ਲਗਾਓਗੇ ਤੇ ਤੁਹਾਨੂੰ ਕੋਈ ਵੀ ਉਹਦਾ ਖਰਾਬੀ ਜਿਹੜਾ ਰਿਜ਼ਲਟ ਨਹੀਂ ਮਿਲੂਗਾ, ਤੁਹਾਨੂੰ ਚੰਗਾ ਹੀ ਉਹਦਾ ਰਿਜ਼ਲਟ ਮਿਲੂਗਾ। ਜਦੋਂ ਤੁਹਾਡੇ ਕੋਲ ਟਾਈਮ ਹੁੰਦਾ, ਤੁਸੀਂ ਇਹੋ ਜਿਹੀ ਜਿਹੜੀ ਚੀਜ਼, ਇਹ ਨੈਚੁਰਲ ਵਾ, ਸੇਬ ਦਾ ਰਸ ਵੀ ਨੈਚੁਰਲ ਵਾ, ਦੁੱਧ ਵੀ ਨੈਚੁਰਲ ਵਾ, ਇਹਦੇ ਵਿੱਚ ਕੋਈ ਇਦਾਂ ਦੀ ਚੀਜ਼ ਨਹੀਂ ਹੈ ਕਿ ਜਿਹੜੀ ਤੁਹਾਡੇ ਚਿਹਰੇ ਨੂੰ ਖਰਾਬ ਕਰੂਗੀ ਕਿ ਤੁਸੀਂ ਜ਼ਿਆਦਾ ਵਾਰ ਲਗਾ ਲਈ ਤੇ ਚਿਹਰਾ ਤੁਹਾਡਾ ਖਰਾਬ ਹੋ ਗਿਆ, ਹਨਾ। ਇਹਨੂੰ ਤੁਸੀਂ ਰੋਜ਼ ਵੀ ਲਗਾ ਲੋਗੇ, ਇੱਥੋਂ ਤੱਕ ਕਿ ਜੇ ਦਿਨ 'ਚ ਦੋ ਵਾਰ ਵੀ ਲਗਾਓਗੇ ਤੇ ਤੁਹਾਨੂੰ ਇਹਦਾ ਬਹੁਤ ਚੰਗਾ ਜਿਹੜਾ ਫਾਇਦਾ ਵੀ ਮਿਲੂਗਾ ਤੇ ਤੁਸੀਂ ਦੇਖੋ ਤੁਹਾਡਾ ਚਿਹਰਾ ਜਿਹੜਾ ਵਾ ਇੱਕਦਮ ਸੇਬ ਵਾਂਗੂ ਹੋ ਜਾਊਗਾ। ਇੱਥੇ ਮੈਂ ਚੰਗੀ ਤਰ੍ਹਾਂ ਹੌਲੀ ਹੌਲੀ ਪੋਲੇ ਪੋਲੇ ਹੱਥਾਂ ਨਾਲ ਮਸਾਜ ਕੀਤੀ ਆ। ਹੋਰ ਮੈਂ ਦਸ ਮਿੰਟ ਦੀ ਮਸਾਜ ਕਰਨ ਤੋਂ ਬਾਅਦ ਚਿਹਰਾ ਜਿਹੜਾ ਨਾਰਮਲ ਪਾਣੀ ਨਾਲ ਸਾਫ਼ ਕਰੂੰਗੀ, ਫਿਰ ਤੁਹਾਨੂੰ ਦਿਖਾਉਂਗੀ ਕਿਸ ਤਰ੍ਹਾਂ ਦਾ ਮੇਰਾ ਚਿਹਰਾ ਲੱਗਣ ਦਿਆ। ਮਿਲਦੀ ਆ ਮੈਂ ਚਿਹਰਾ ਸਾਫ਼ ਕਰਨ ਤੋਂ ਬਾਅਦ ਤੁਹਾਨੂੰ। ਸਾਦੇ ਪਾਣੀ ਨਾਲ ਮੈਂ ਆਪਣੇ ਮੂੰਹ ਨੂੰ ਧੋ ਲਿਆ ਬਿਲਕੁਲ ਇੱਕਦਮ। ਜਦੋਂ ਮੈਂ ਪੰਜ ਮਿੰਟ ਦੀ ਮਸਾਜ ਕੀਤੀ ਤੇ ਜਿਹੜਾ ਚਿਹਰਾ ਉਹ ਡਰਾਈ ਹੋਣ ਲੱਗਾ ਸੀ, ਫਿਰ ਆਪਾਂ ਹੱਥ ਦੇ ਨਾਲ ਥੋੜਾ ਜਿਹਾ ਪਾਣੀ ਲਗਾ ਲੈਣਾ ਵਾ, ਫਿਰ ਤੋਂ ਆਪਾਂ ਥੋੜੀ ਜਿਹੀ ਮਸਾਜ ਕਰਨੀ ਆ। ਦੋ ਵਾਰ ਵਿੱਚ ਪਾਣੀ ਲਗਾਉਣ ਦੀ ਜ਼ਰੂਰਤ ਪੈਂਦੀ ਆ। ਉਸ ਤੋਂ ਬਾਅਦ ਜਦੋਂ ਤੁਸੀਂ ਮੂੰਹ ਸਾਫ਼ ਕਰ ਲੈਣਾ, ਤੁਹਾਡੇ ਕੋਲ ਜਿਹੜਾ ਵੀ ਨਾਰੀਅਲ ਤੇਲ ਹੈਗਾ, ਜਿਹੜਾ ਵੀ ਤੁਹਾਡੇ ਕੋਲ ਤੇਲ ਹੈਗਾ ਜਿਹੜਾ ਤੁਸੀਂ ਆਪਣੇ ਚਿਹਰੇ ਤੇ ਜਾਂ ਕੋਈ ਕਰੀਮ ਆ, ਕੋਲਡ ਕਰੀਮ ਆ, ਜਿਹੜਾ ਮੋਇਸਚਰਾਈਜ਼ਰ ਤੁਸੀਂ ਲਗਾਉਂਦੇ ਆ, ਤੁਸੀਂ ਹਲਕਾ ਜਿਹਾ ਆਪਣੇ ਹੱਥਾਂ ਤੇ ਲਗਾ ਕੇ ਫਿਰ ਆਪਣੇ ਬਸ ਚਿਹਰੇ ਨੂੰ ਥੋੜਾ ਥੋੜਾ ਜਿਹਾ ਲਗਾ ਲੈਣਾ ਵਾ। ਭਾਵੇਂ ਪੰਜ ਮਿੰਟ ਦੀ ਮਸਾਜ ਕਰ ਲਓ, ਭਾਵੇਂ ਤੁਸੀਂ ਉਸ ਤਰ੍ਹਾਂ ਹੀ ਲਗਾ ਲਓ। ਸੋ ਇਹ ਵਾਲਾ ਜਿਹੜਾ ਤੁਹਾਨੂੰ ਮੈਂ ਕਰੀਮ ਬਣਾ ਕੇ ਇੱਕ ਫੇਸ਼ੀਅਲ ਵਾਂਗੂ ਇਹਦਾ ਮਤਲਬ ਹੋ ਜਾਂਦਾ ਵਾ ਕਿ ਤੁਸੀਂ ਫੇਸ਼ੀਅਲ ਕਰਨਾ। ਜੇ ਤੁਸੀਂ ਡੇਲੀ ਇੱਕ ਤੋਂ ਇੱਕ ਚੀਜ਼ਾਂ ਜੇ ਆਪਣੇ ਚਿਹਰੇ ਤੇ ਲਗਾਉਂਦੇ ਆ ਤੇ ਇਹਦੇ ਨਾਲ ਤੁਹਾਡੇ ਚਿਹਰੇ ਤੇ ਨਿਖਾਰ ਹੀ ਵੱਖਰਾ ਹੋਊਗਾ, ਕਿਉਂਕਿ ਨੈਚੁਰਲ ਚੀਜ਼ਾਂ, ਇਦਾਂ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੁੰਦਾ ਵਾ। ਔਰ ਇਹ ਅਸੀਂ ਕੰਮ ਕਰਦਿਆਂ ਕਰਦਿਆਂ ਘਰ ਦੇ ਵਿੱਚ ਬੜੇ ਆਰਾਮ ਨਾਲ ਲਗਾ ਸਕਦੇ, ਇਹਦੇ ਲਈ ਸਾਨੂੰ ਵਿਹਲਾ ਟਾਈਮ ਕੋਈ ਜ਼ਰੂਰਤ ਨਹੀਂ ਆ। ਤੁਸੀਂ ਜਦੋਂ ਵੀ ਇਹ ਚੀਜ਼ਾਂ ਲਗਾਓਗੇ, ਤੁਸੀਂ ਆਪਣੇ ਚਿਹਰੇ ਤੇ ਗਲੋ ਵੇਖਿਓ, ਤੁਸੀਂ ਹੌਲੀ ਹੌਲੀ ਤੁਹਾਡਾ ਚਿਹਰਾ ਜਿਹੜਾ ਵਾ ਪਹਿਲੇ ਨਾਲੋਂ ਕਿੰਨਾ ਬਦਲ ਜਾਊਗਾ ਕਿ ਤੁਸੀਂ ਨਹੀਂ ਚਾਹੋਗੇ ਕਿ ਤੁਸੀਂ ਕਦੀ ਪਾਰਲਰ ਜਾ ਕੇ ਆਪਣੇ ਪੈਸੇ ਜਿਹੜੇ ਵੇਸਟ ਕਰੋ। ਸੋ ਵੀਡੀਓ ਚੰਗੀ ਲੱਗਦੀ ਹੈ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਔਰ ਬਾਕੀ ਵੀਡੀਓ ਵੇਖਿਆ ਨਾ ਕਰੋ, ਜੋ ਵੀ ਅਸੀਂ ਦੱਸਦੇ ਹਾਂ ਉਹ ਆਪਣੇ ਚਿਹਰੇ ਤੇ ਲਗਾਇਆ ਵੀ ਜ਼ਰੂਰ ਕਰੋ, ਕਿਉਂਕਿ ਲਗਾਉਣ ਦੇ ਨਾਲ ਹੀ ਫਾਇਦਾ ਹੋਣਾ ਵਾ, ਵੀਡੀਓ ਵੇਖਣ ਨਾਲ ਤੇ ਫਾਇਦਾ ਹੋਣਾ ਨਹੀਂਗਾ। ਸੋ ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।